الله الصمد لم يولد ولم يولد ولم يكن له كفوا أحد. بسم الله الرحمن الضالين آمين. بسم الله الرحمن الرحيم. الحمد لله رب العالمين. صراط المستقيم صراط الذين أنعمت عليهم غير المغضوب عليهم ولم يكن له كفوا أحد. بسم الله الرحمن.
ਕਿਹੜਾ ਚੈਨਲ? kapurthala. ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਤਿੰਦਰ ਹੈ ਜੀ, ਪਿੰਡ ਟਿੱਬਾ, ਜ਼ਿਲ੍ਹਾ ਕਪੂਰਥਲਾ ਜੀ।
ਹਾਂਜੀ ਹਾਂਜੀ। ਅੱਜ ਭਾਈ ਤੁਸੀਂ ਇੱਥੇ ਮੇਲੇ 'ਚ ਆਏ, ਤੁਹਾਨੂੰ ਕਿੱਦਾਂ ਲੱਗ ਰਿਹਾ ਹੈ?
ਅਸੀਂ ਅੱਜ ਧੰਨ ਧੰਨ ਬਾਬਾ ਜੋੜੇ ਪੀਰਾਂ ਜੀ ਦੇ ਮੇਲੇ 'ਤੇ ਆਏ ਹਾਂ। ਦਾਤਾ ਜੀ ਦੀ ਬਹੁਤ ਕਿਰਪਾ ਹੈ ਜੀ, ਮਤਲਬ ਕਿ ਇੱਥੇ ਪੁਰਾਤਨ ਸਮੇਂ ਤੋਂ ਮੇਲੇ ਲੱਗਦੇ ਆਏ ਆ ਜੀ।
ਮੇਲੇ ਵਿੱਚ ਸੰਗਤਾਂ ਵਾਸਤੇ ਕੀ ਉਪਰਾਲੇ ਕੀਤੇ ਗਏ ਨੇ?
ਸੰਗਤਾਂ ਵਾਸਤੇ ਲੋਹ ਲੰਗਰ ਦੇ ਚਾਲੂ ਆ ਜੀ। ਮਹਾਰਾਜ ਸੰਗਤਾਂ ਆਉਣ, ਛਕਣ ਜੀ।
ਠੀਕ ਠੀਕ ਹੈ ਜੀ, ਸ਼ੁਕਰੀਆ। ਭਾਈ ਕੀ ਨਾਂ ਤੁਹਾਡਾ ਜੀ?
ਕਹਿੰਦਾ ਜੀ ਲਾਡੀ ਹੈ ਜੀ।
ਅੱਛਾ ਜੀ।
ਲਾਡੀ।
ਬਾਬਾ ਜੀ, ਇਸ ਪਿੰਡ ਦਾ ਕੀ ਨਾਮ ਆ ਜਿੱਥੇ ਇਹ ਮੇਲਾ ਲੱਗ ਰਿਹਾ?
ਸਾਡੇ ਨਗਰ ਦਾ ਨਾਂ ਜੀ ਦੁੱਲੋਵਾਲ, ਜ਼ਿਲ੍ਹਾ kapurthala।
ਠੀਕ ਹੈ ਜੀ। ਇਹ ਜਿਹੜੇ ਮੇਲਾ ਲੱਗਦਾ, ਕਿੰਨਾ ਟਾਈਮ ਹੋ ਗਿਆ ਇੱਥੇ ਮੇਲੇ ਚੱਲਦੇ ਨੂੰ?
ਇਹ ਬਹੁਤ ਸਦੀਆਂ ਤੋਂ ਮੇਲਾ ਲੱਗ ਰਿਹਾ ਜੀ, ਬਹੁਤ ਇਤਿਹਾਸਕ ਮੇਲਾ ਬਾਬਾ ਜੀ ਦਾ। ਸਾਡੀ ਇਸ ਉਮਰ ਤੋਂ ਪਹਿਲਾਂ ਵੀ ਬਜ਼ੁਰਗ ਮੇਲਾ ਲਾਉਂਦੇ ਆਏ ਆ ਤੇ ਇੱਦਾਂ ਹੀ ਮੇਲੇ ਚੱਲਦੇ ਆਏ, ਸੱਚੀਆਂ ਸਰਕਾਰਾਂ ਦੇ ਮੇਲੇ ਲੱਗਦੇ ਰਹਿੰਦੇ ਹਮੇਸ਼ਾ।
ਜਗ੍ਹਾ ਦਾ ਕੀ ਨਾਮ ਆ?
ਜਗ੍ਹਾ ਬਾਬਾ ਜੋੜੇ ਪੀਰ ਦਰਬਾਰ ਹੈ ਜੀ, ਧੰਨ ਧੰਨ ਬਾਬਾ ਜੋੜੇ ਪੀਰ ਸੱਚੀ ਸਰਕਾਰ।
ਅੱਛਾ। ਇਹ ਜਿਹੜੀ ਜਗ੍ਹਾ ਵਾ ਬਾਬਾ ਜੀ, ਇਹਦੀ ਮਾਨਤਾ ਕੀ ਆ?
ਇਹ ਬਾਬਾ ਜੋੜੇ ਪੀਰਾਂ ਦੇ ਨਾਮ ਤੇ ਮਸ਼ਹੂਰ ਹੈ ਜੀ।
ਅੱਛਾ ਜੀ।
ਆਂਢ ਗੁਆਂਢ ਪਿੰਡਾਂ ਦੇ ਨੇੜਲੇ ਨਗਰ ਸਾਰੇ ਆਣ ਕੇ ਇੱਥੇ ਸਲਾਮ ਦੁਆ ਕਰਦੇ ਆ ਜੀ। ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ, ਮਾਲਕ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਾ, ਦਾਤਾ ਸਰਕਾਰ ਮਿਹਨਤ ਕਰਦੇ ਉਹਨਾਂ ਦੀ ਮਜਬੂਰੀ ਨੂੰ, ਉਹਨਾਂ ਦੀ ਦੁਆ ਫਰਿਆਦ ਨੂੰ ਮਨਜ਼- ਮਨਜ਼ੂਰ ਕਰਦੇ ਆ ਜੀ। ਉਹਨਾਂ ਦੀ ਨਜਾਇਜ਼ ਦੁਆ ਨੂੰ ਮਨਜ਼ੂਰ ਕਰਕੇ ਉਹਨਾਂ ਦੀ ਝੋਲੀ ਦੁਆ ਦੇ ਹਿਸਾਬ ਨਾਲ ਉਹਨਾਂ ਦਾ ਫਲ ਮਿਲਦਾ ਜੀ।
ਇਸ ਮੇਲੇ ਵਿੱਚ ਐਨ ਆਰ I ਭਰਾਵਾਂ ਦਾ ਵੀ ਬੜਾ ਯੋਗਦਾਨ ਹੋਣਾ।
ਬਹੁਤ ਜ਼ਿਆਦਾ ਸਾਡੇ ਨਗਰ ਦਾ ਬਹੁਤ ਸਹਿਯੋਗ ਆ ਜੀ, ਆਂਢ ਗੁਆਂਢ ਵਾਲੇ ਨਗਰਾਂ ਦਾ ਬਹੁਤ ਸਹਿਯੋਗ ਆ ਜੀ। ਸਾਡੇ ਜੋ ਭੈਣ ਭਾਈ ਜਾਂ ਕਪੂਰਥਲੇ ਤੋਂ ਜਾਂ ਟਿੱਬੇ ਤੋਂ ਬੜੀ ਸੰਗਤ ਸਾਡੇ ਪਿਆਰ ਮੁਹੱਬਤ ਵਾਲੇ ਸਾਰੇ ਪਹੁੰਚਦੇ ਜੀ ਮੇਲੇ ਤੇ।
ਤੇ ਤੁਸੀਂ ਆਪਣਾ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸੰਗਤਾਂ ਨੂੰ ਸਾਡਾ ਮੈਸੇਜ ਇਹ ਹੈ ਜੀ, ਇਹ ਪੀਰਾਂ ਦੇ ਦਰਬਾਰ ਤੇ ਮੇਲੇ ਹਮੇਸ਼ਾ ਹੀ ਲੱਗਦੇ ਰਹਿਣੇ ਆ ਤੇ ਲੱਗਦੇ ਰਹਿਣਗੇ। ਇਹ ਮੇਲਿਆਂ ਵਿੱਚ ਸਹਿਯੋਗ ਸੰਗਤ ਦਾ ਬਹੁਤ ਜ਼ਰੂਰੀ ਆ। ਸੰਗਤ ਦੇ ਸਹਿਯੋਗ ਤੋਂ ਬਗੈਰ ਮੇਲੇ ਅਧੂਰੇ ਆ ਜੀ।
ਠੀਕ ਠੀਕ ਹੈ, ਸ਼ੁਕਰੀਆ।
ਹਾਂਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਸਨੀ ਆ ਤੇ ਅਸੀਂ ਰਹਿਣ ਵਾਲੇ ਹਾਂ ਕਪੂਰਥਲੇ ਤੋਂ।
ਹਾਂਜੀ। ਅੱਛਾ ਜੀ।
ਤੇ ਅਸੀਂ ਦਰਬਾਰ ਜੋੜੇ ਪੀਰਾਂ ਦਾ ਪਿੰਡ ਦੁੱਲੋਵਾਲ ਤੋਂ ਅਸੀਂ ਇੱਥੇ ਮੱਥਾ ਟੇਕਣ ਆਉਂਦੇ ਹਾਂ। ਹਰ ਸਾਲ ਅਸੀਂ ਮੱਥਾ ਟੇਕਣ ਆਉਂਦੇ ਹਾਂ ਜੀ। ਤੇ ਦਾਤਾ ਸਾਹਿਬ ਨੇ ਬੜੀਆਂ ਦਾਤਾਂ ਬਖਸ਼ੀਆਂ ਨੇ ਔਰ ਬੜਾ ਪਿਆਰ ਮਿਲਦਾ ਹੈ ਸਾਨੂੰ ਇਸ ਦਰਬਾਰ ਤੋਂ ਤੇ ਹੁੱਬ ਹੁਬਾ ਕੇ ਅਸੀਂ ਆਉਂਦੇ ਹਾਂ ਤੇ ਆਈ ਸੰਗਤ ਦੇ ਮਿਹਰ ਭਰਿਆ ਹੱਥ ਵੀ ਬਖਸ਼ਦੇ ਨੇ। ਅਸੀਂ ਹਰੇਕ ਬੰਦੇ ਨੂੰ ਦੇਖੀਦਾ ਹੈ ਜੀ ਵੀ ਇੱਥੇ ਚੜ੍ਹਦੀ ਕਲਾ 'ਚ ਆਉਂਦਾ ਆ ਤੇ ਆਪਣਾ ਮੱਥਾ ਟੇਕ ਕੇ ਅਰਦਾਸ ਦੁਆ ਕਰਕੇ ਜਾਂਦੇ ਨੇ। ਦਰਬਾਰ ਬਹੁਤ ਪੁਰਾਣਾ ਆ ਤੇ ਸਰਕਾਰ ਰਹਿਮਤ ਵੀ ਬੜੀ ਬਖਸ਼ਦੇ ਨੇ। ਇਹਨਾਂ ਦਾ ਸਦਕਾ ਆ ਵੀ ਕੋਈ ਖਾਲੀ ਨਹੀਂ ਮੁੜਦਾ ਗਾ। ਇਹ ਪਿੰਡ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ। ਪੀਰ ਬਾਬਾ ਜੋੜੇ ਪੀਰਾਂ ਦਾ ਮੇਲਾ ਹੈ ਜੀ ਤੇ ਸੰਗਤ ਤੇ ਮਿਹਰ ਭਰਿਆ ਹੱਥ ਬਖਸ਼ਦੇ ਨੇ। ਇਹਨਾਂ ਨੂੰ ਲੱਖ ਲੱਖ ਵਧਾਈਆਂ ਜੀ।
ਠੀਕ ਹੈ, ਸ਼ੁ।
ਬੋਲ ਸਾਚੇ ਦਰਬਾਰ ਕੀ।
ਜੈ। ਜਕਾਰਾ ਜੋੜੇ ਪੀਰਾਂ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ।